ਉਹ ਕਰ।
ਸਤਿ ਸ਼੍ਰੀ ਅਕਾਲ ਜੀ, ਮੈਂ M P Singh on air channel twenty four by seven ਔਰ ਸੈਲਡ ਚੈਨਲ ਚੌਵੀ ਬਾਈ ਸੱਤ ਤੇ ਦਰਸ਼ਕਾਂ ਦਾ ਸਵਾਗਤ ਕਰਦਾ ਔਰ ਬਹੁਤ ਧੰਨਵਾਦ ਕਰਦਾ, ਤੁਸੀਂ ਹਮੇਸ਼ਾ ਸਾਡੇ ਕਮੈਂਟਸ ਕਰਦੇ ਹੋ। ਅੱਜ ਤੁਹਾਨੂੰ ਇੱਕ ਅਸੀਂ ਆਈ ਸਰਜਨ ਡਾਕਟਰ ਡੀ ਐਸ ਢਿੱਲੋਂ ਨਾਲ ਮਿਲਾਨ ਜਾ ਰਹੇ ਹਾਂ, ਜਿਨ੍ਹਾਂ ਦਾ Dhillon Eye Hospital and Laser Centre ਹੈ। ਤੋ ਇਹਨਾਂ ਦੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈ। ਤੁਹਾਡੇ ਏਰੀਆ ਦੇ ਵਿੱਚ ਅਸੀਂ ਕੱਲ ਪਾ ਚੁੱਕੇ ਹਾਂ ਇਹਨਾਂ ਦਾ ਸ਼ਾਰਟ ਕਲਿੱਪਸ ਔਰ ਇਹ ਤੁਹਾਨੂੰ ਸਾਰੀ ਅੱਜ ਆਪਣੀ ਇੰਟਰੋਡਕਸ਼ਨ ਐਂਡ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ ਨੇ, ਉਹ ਤੁਹਾਨੂੰ ਅਸੀਂ ਇੰਟਰੋਡਕਸ਼ਨ ਕਰਾਵਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ।
Thank you, thank you.
ਤੁਸੀਂ ਇੱਥੇ ਬੜੀ ਅੱਛੀ ਲੋਕਾਂ ਨੂੰ ਸਰਵਿਸਿਜ਼ ਦਿੰਦੇ ਹੋ, ਬੜਾ ਅੱਛਾ ਰੈਪੂਟੇਸ਼ਨ ਨਾਮ ਕਮਾਇਆ, ਪਰਮਾਤਮਾ ਹੋਰ ਵੀ ਤੁਹਾਨੂੰ ਅੱਛਾ ਨਾਮ ਦੇਵੇ। ਤੇ ਅਸੀਂ ਤੁਹਾਡੇ ਕੋਲ ਆਏ ਹਾਂ, ਥੋੜਾ ਜਿਹਾ ਦਰਸ਼ਕਾਂ ਨੂੰ ਇੰਟਰੋਡਕਸ਼ਨ ਦਿਓ, ਤੁਹਾਡਾ ਪੂਰਾ ਨਾਮ?
ਮੇਰਾ ਨਾਮ ਜੀ ਡਾਕਟਰ ਦੇਵਜੀਤ ਸਿੰਘ ਢਿੱਲੋਂ।
ਸਰ, ਤੁਹਾਡੀ ਕੀ ਕੁਆਲੀਫਿਕੇਸ਼ਨ?
ਮੈਂ ਐਮ ਐਸ ਆਫਥੈਲਮੋਲੋਜੀ ਹਾਂ। ਮੈਂ ਅਰਵਿੰਦ ਆਈ ਹਸਪੀਟਲ ਮਦੁਰਈ ਤੋਂ ਆਪਣੀ ਫੈਲੋਸ਼ਿਪ ਵੀ ਕੀਤੀ ਹੈ in in two thousand eleven to two thousand thirteen.
ਕਿਹੜੇ ਈਅਰ 'ਚ sir? ਅੱਛਾ ਸਰ, ਇੱਕ ਚੀਜ਼ ਦੱਸੋ ਕਿ ਤੁਸੀਂ ਇਹ ਸਿੱਧਾ ਡਾਇਰੈਕਟ ਹਸਪੀਟਲ ਬਣਾਇਆ ਜਾਂ ਪਹਿਲਾਂ ਕਿਸੇ ਨੂੰ ਅਸਿਸਟ ਕੀਤਾ ਜਾਂ ਪਹਿਲਾਂ ਕੋਈ?
ਮੈਂ ਮੇਨਲੀ ਹਸਪੀਟਲ ਹੀ ਬਣਾਇਆ ਸਰ, ਕਿਉਂਕਿ ਮੈਂ ਆਲਰੇਡੀ ਫੈਲੋਸ਼ਿਪ ਕਰਕੇ ਆਇਆ ਸੀ ਅਰਵਿੰਦ ਆਈ ਹਸਪੀਟਲ ਤਾਮਿਲਨਾਡੂ ਤੋਂ।
ਅੱਛਾ, ਫੈਲੋਸ਼ਿਪ, ਓਕੇ ਓਕੇ।
ਉਹ ਇੱਕ ਵਰਲਡ ਰਿਨਾਊਂਡ ਆਈ ਹਸਪੀਟਲ ਹੈ।
ਇੰਟਰਨਸ਼ਿਪ ਵੀ ਉੱਥੇ ਹੀ ਹੋਈ ਸੀ? ਇੰਟਰਨਸ਼ਿਪ ਵੀ?
ਇੰਟਰਨਸ਼ਿਪ ਤਾਂ ਐਮ ਬੀ ਬੀ ਐਸ ਦਾ ਪਾਰਟ ਹੈ ਸਰ। ਇਹ ਐਮ ਐਸ M S I ਤੋਂ ਬਾਅਦ ਫਿਰ ਅਸੀਂ ਮੈਂ ਫੈਲੋਸ਼ਿਪ ਕੀਤੀ ਹੈ ਅਤੇ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਪੰਦਰਾਂ 'ਚ ਅਸੀਂ ਇਹ ਹਸਪੀਟਲ ਸਟਾਰਟ ਕੀਤਾ ਸੀ।
ਓਕੇ, ਇੱਦਾਂ ਵੀ ਹੈ, okay, sorry. ਅੱਛਾ, ਓਕੇ। ਅੱਛਾ ਡਾਕਟਰ ਸਾਹਿਬ, ਤੁਹਾਡੇ ਹਸਪੀਟਲ 'ਚ ਕੀ ਕੀ ਫੈਸਿਲਿਟੀਜ਼ ਹੈਗੀਆਂ ਨੇ?
ਸਾਡੇ ਹਸਪੀਟਲ 'ਚ ਕੈਟਰੈਕਟ ਦੇ ਰਿਲੇਟਿਡ ਸਾਰੀਆਂ ਫੈਸਿਲਿਟੀਜ਼ ਹੈ।
ਓਕੇ,
ਜਨਰਲ ਓ ਪੀ ਡੀ, ਅੱਖਾਂ ਦੀ ਹਰ ਤਰ੍ਹਾਂ ਦੀ ਪ੍ਰੋਬਲਮ ਦਾ ਅਸੀਂ ਇਲਾਜ ਕਰਦੇ ਹਾਂ, ਜਿਹਦੇ ਵਿੱਚ ਮੇਨਲੀ ਕੈਟਰੈਕਟ, ਕਾਲੇ ਮੋਤੀਏ ਦਾ ਇਲਾਜ ਜਾਂ ਪਰਦੇ ਦੇ ਇਲਾਜ ਜਾਂ ਸ਼ੂਗਰ ਦੇ ਕਾਰਨ ਜਾਂ ਏਜ ਰਿਲੇਟਿਡ ਪਰਦੇ 'ਤੇ ਹੋਣ ਵਾਲੀਆਂ ਪ੍ਰੋਬਲਮਸ ਦਾ ਇਲਾਜ ਕੀਤਾ ਜਾਂਦਾ ਅਤੇ ਭੈਂਗਾਪਨ ਦਾ ਇਲਾਜ, ਨਖੂਨੇ ਦਾ ਇਲਾਜ ਜਾਂ ਹੋਰ ਤਰ੍ਹਾਂ ਦੇ ਵੀ ਮੇਨਲੀ ਸਾਰੀਆਂ ਹੀ ਆਈ ਸਪੈਸ਼ ਪ੍ਰੋਬਲਮਸ ਦਾ ਅਸੀਂ ਇਲਾਜ ਕਰਦੇ ਹਾਂ।
ਜੀ ਜੀ ਜੀ, ਠੀਕ ਹੈ। ਤੇ ਹਰ ਟਾਈਪ ਦੇ ਲੈਂਸ ਤੁਹਾਡੇ ਕੋਲ ਮੌਜੂਦ ਹੁੰਦੇ ਨੇ?
ਹਾਂਜੀ, ਹਰ ਤਰ੍ਹਾਂ ਦੇ ਇੰਡੀਅਨ, ਇੰਪੋਰਟਿਡ, ਮਲਟੀਫੋਕਲਸ, ਟਰਾਈਫੋਕਲ, ਸਾਰੇ ਤਰ੍ਹਾਂ ਦੇ ਲੈਂਸ ਸਾਡੇ ਕੋਲ।
ਇੰਡੀਅਨ ਸਪੈਸ਼ਲ ਓ ਪੀ ਡੀ ਡੇ ਹੁੰਦਾ ਜਿਹਦੇ ਵਿੱਚ ਪੂਅਰ ਪੇਸ਼ੈਂਟਸ ਨੂੰ ਡਿਸਕਾਊਂਟ ਕੀਤਾ ਜਾਵੇ?
ਇਸ ਤਰ੍ਹਾਂ ਕੋਈ ਸਪੈਸ਼ਲ ਓ ਪੀ ਡੀ ਡੇ ਨਹੀਂ ਹੁੰਦਾ, ਪਰ ਜੇ ਕੋਈ ਪੂਅਰ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ ਤਾਂ ਅਸੀਂ ਵੈਸੇ ਹੀ ਚੈਰੀਟੇਬਲ ਮਤਲਬ ਲੈਵਲ 'ਤੇ ਕਰ ਦਿੰਦੇ ਹਾਂ।
ਹਾਂ। ਸਾਡਾ ਜਿਹੜਾ ਆਜਾ ਮੇਰੀ ਪਿੰਡ ਦੀ ਨੁਹਾਰ ਸੁਧਾਰ ਦੇ, ਉਹਦੇ ਵਿੱਚ ਤੁਸੀਂ ਪਾਰਟ ਬਣਨਾ ਚਾਹੋਗੇ? ਅਸੀਂ ਪਬਲਿਕ ਨੂੰ ਅਨਾਉਂਸਮੈਂਟ ਕਰਨਾ ਹੈ ਕਿ ਤੁਹਾਡੇ ਕੋਲ ਵੈਨ ਰੈਗੂਲਰ ਆਇਆ ਕਰੇਗੀ।
ਬਿਲਕੁਲ ਬਿਲਕੁਲ ਕਰ ਸਕਦੇ ਹਾਂ sir.
So nice of you, doctor ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਤੇ ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਮਗਨਦੀਪ ਸਿੰਘ ਜੀ।
ਸਰ, ਤੁਸੀਂ ਕਿੰਨੀ ਦੇਰ ਤੋਂ ਇੱਥੇ ਪ੍ਰੈਕਟਿਸ ਕਰ ਰਹੇ ਹੋ?
ਮੈਨੂੰ ਸਰ ਦੋ ਸਾਲ ਹੋ ਗਏ, ਮੈਂ ਸਰ ਦੇ ਨਾਲ ਹੈਗਾ।
ਅੱਛਾ ਜੀ, ਕਿਹੋ ਜਿਹਾ ਫੀਲ ਹੁੰਦਾ ਤੁਹਾਨੂੰ?
ਅਤੇ ਮੈਂ ਸਭ ਤੋਂ ਵਧੀਆ ਮੇਰਾ ਐਕਸਪੀਰੀਅੰਸ ਇੱਥੋਂ ਦਾ ਹੀ ਰਿਹਾ ਜਦੋਂ ਦਾ ਮੈਂ, ਹਾਂਜੀ, ਇਸ ਫੀਲਡ ਵਿੱਚ ਆਇਆ।
ਬਿਊਟੀਫੁਲ, ਬਿਊਟੀਫੁਲ। ਸੋ ਦੇਖੋ, ਆਪਨੇ ਜਾਣਿਆ ਕਿ ਇਹਨਾਂ ਦੇ ਜੋ ਨਾਲ ਕੋਆਰਡੀਨੇਟਰ ਨੇ, ਉਹ ਕਿੰਨ ਕਿਸ ਤਰ੍ਹਾਂ ਦਾ ਦੇ ਰਹੇ ਨੇ। ਤੁਹਾਨੂੰ ਹੁਣੇ ਪੇਸ਼ੈਂਟਸ ਦੇ ਨਾਲ ਵੀ ਮਿਲਾਉਂਦੇ ਆ। ਔਰ ਬੱਚੇ, ਤੁਸੀਂ, ਤੁਹਾਡਾ ਸ਼ੁਭ ਨਾਮ?
ਪਰਵਿੰਦਰ ਕੌਰ ਸਿੱਧੂ।
ਤੁਸੀਂ ਕਦੋਂ ਤੋਂ ਕੰਮ ਕਰ ਰਹੇ ਹੋ ਇੱਥੇ?
ਸਰ ਨਾਲ ਮੈਂ ਦੋ ਸਾਲ ਤੋਂ ਕਰ ਰਹੀ ਹਾਂ।
ਅੱਛਾ, ਕੈਸਾ ਮਹਿਸੂਸ ਹੁੰਦਾ ਤੁਹਾਨੂੰ?
ਸਰ ਬਹੁਤ ਨਾਈਸ ਨੇ ਅਤੇ ਨੇਚਰ ਵਾਈਜ਼ ਵੀ ਬਹੁਤ ਵਧੀਆ ਨੇ। ਸਰ ਨਾਲ ਅਸੀਂ ਬਹੁਤ ਵਧੀਆ ਫੀਲ ਕਰਦੇ ਨੇ। ਅਸੀਂ ਹੋਰ ਕਿਤੇ ਵੀ ਕੰਮ ਕੀਤਾ, ਪਰ ਸਰ ਬਹੁਤ ਵਧੀਆ ਨੇ।
ਬਿਊਟੀਫੁਲ। ਬੱਚੇ, ਤੁਹਾਡਾ ਨਾਮ?
ਮੇਰਾ ਨਾਮ ਹਰਸਿਮਰਨਜੀਤ ਕੌਰ ਹੈ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ as a O P D assistant ਕੰਮ ਕਰ ਰਹੀ ਹਾਂ ਸਰ ਨਾਲ ਲਾਸਟ ਟੂ years.
ਅੱਛਾ, how do you feel here? ਕੈਸਾ ਲੱਗਦਾ ਤੁਹਾਨੂੰ ਇੱਥੇ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਐਕਸਪੀਰੀਅੰਸ।
ਪੇਸ਼ੈਂਟ ਸਭ ਸੈਟੀਸਫਾਈਡ ਜਾਂਦੇ ਨੇ?
Yes sir.
ਕੋਈ ਕੰਪਲੇਂਟ ਤਾਂ ਨਹੀਂ ਪੇਸ਼ੈਂਟਸ ਦੀ?
ਨੋ, ਕੋਈ ਕੰਪਲੇਂਟ ਨਹੀਂ ਹੈ।
ਸੋ ਆਪਨੇ ਸਟਾਫ ਤੋਂ ਵੀ ਜਾਣਿਆ ਕਿ ਕਿੰਨੀ ਕੋਆਪਰੇਟਿਵ ਨੇਚਰ ਹੈ ਡਾਕਟਰ ਸਾਹਿਬ ਦੀ ਔਰ ਕਿੰਨੇ ਨਾਈਸ ਨੇ। ਜੋ ਇੰਨੀ ਇੰਨੀ ਦੇਰ ਤੋਂ ਲੜਕੇ ਸਟਾਫ ਕੰਮ ਕਰ ਰਹੇ ਨੇ, that means they are nice in nature. ਅਸੀਂ ਫਿਰ ਇੱਕ ਵਾਰੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਡਾਕਟਰ ਸਾਹਿਬ ਤੁਹਾਡਾ।
Thank you, thank you sir.
Thank you very much. ਕੋਈ ਮੈਸੇਜ ਕਰਨਾ ਚਾਹੋਗੇ ਪਬਲਿਕ ਨੂੰ?
ਜਿਹੜਾ ਵੀ ਆਈ ਦੀ ਪ੍ਰੋਬਲਮ ਲੈ ਕੇ ਸਾਡੇ ਹੋਸਪਿਟਲ ਆਉਂਦਾ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਚੰਗੀ ਤੋਂ ਚੰਗੀ ਟਰੀਟਮੈਂਟ ਦੇ ਕੇ ਐਂਡ ਅਫੋਰਡੇਬਲ ਰੇਟਸ 'ਚ ਦੇ ਕੇ ਉਹਨਾਂ ਨੂੰ ਇੱਥੋਂ ਭੇਜੀਏ ਅਤੇ ਚੰਗੀ ਤਰ੍ਹਾਂ ਇਲਾਜ ਕਰੀਏ।
ਬਹੁਤ ਬਹੁਤ ਸ਼ੁਕਰੀਆ ਔਰ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।